ਕਾਫੀ ਸਾਰੀਆਂ ਪ੍ਰੋਬਲਮਸ ਜੋ ਨੇ ਹਰ ਰੋਜ਼ ਹੀ ਤੇ ਹਰ ਮਹੀਨੇ ਕੁੜੀਆਂ ਨੂੰ ਆਉਂਦੀਆਂ ਰਹਿੰਦੀਆਂ।
ਜੀ।
ਸਭ ਤੋਂ ਪਹਿਲਾਂ ਆਪਾਂ PCOD ਦੀ ਗੱਲ ਕਰ ਲੈਂਦੇ ਹਾਂ, ਜੋ ਕਿ ਅੱਜ ਕੱਲ੍ਹ ਔਰਤਾਂ ਦੇ ਵਿੱਚ ਵੀ ਹੈ ਤੇ ਹਨਾ ਸਭ ਤੋਂ ਜ਼ਿਆਦਾ ਤਾਂ ਇਸ ਦਾ ਕੁੜੀਆਂ ਨੂੰ ਸਾਹਮਣਾ ਕਰਨਾ ਪੈਂਦਾ ਹੈ।
ਹਾਂ,
ਕੋਈ ਪਹਿਲਾਂ ਤਾਂ ਕਾਰਨ ਜਾਣ ਲੈਂਦੇ ਹਾਂ ਕਿ ਇਹ ਸਮੱਸਿਆ ਆਉਂਦੀ ਕਿਉਂ ਹੈ ਤੇ ਕੁਝ ਰਾਹਤ ਦੀ ਗੱਲ ਵੀ ਦੱਸੋ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਰਾਹਤ ਪਾ ਸਕਦੇ ਹਾਂ ਸਮੱਸਿਆ ਤੋਂ।
ਹੁਣ ਕੀ ਆ, ਹੁਣ ਬੱਚੇ ਬਾਹਰ ਪੀਜੀ 'ਚ ਰਹਿੰਦੇ ਆ, ਮੰਮੀ ਡੈਡੀ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਜੋ ਜੀ ਕਰਦਾ ਖਾਂਦੇ ਆ, ਜੋ ਜੀ ਕਰਦਾ ਪੀਂਦੇ ਆ। ਜਿਹੜੀਆਂ ਇੰਟਰਨਲ ਪ੍ਰੋਬਲਮ ਨੇ ਉਹਦੇ ਤੋਂ ਬਿਲਕੁਲ ਬੇਖਬਰ ਆ। ਜਦੋਂ ਮੰਮੀ ਨੂੰ ਮਿਲਦੇ ਆ ਫਿਰ ਉਹਨੂੰ ਦੱਸਦੀਆਂ ਨੇ ਵੀ ਮੰਮਾ ਮੈਨੂੰ ਐਤਕੀ ਐਂ ਹੋ ਗਿਆ, ਮੰਮਾ ਮੈਨੂੰ ਐਤਕੀ ਐਂ ਹੋ ਗਿਆ। ਹੈ ਕੁਛ ਵੀ ਨਹੀਂ, ਸਿੰਪਲ ਜਿਹੀਆਂ ਦਵਾਈਆਂ ਨੇ ਔਰ ਘਰੇ ਬੈਠੇ ਬਿਠਾਏ ਤੁਸੀਂ ਇਹਨਾਂ ਨੂੰ ਠੀਕ ਕਰ ਸਕਦੇ ਹੋ। ਮੈਂ ਤਾਂ ਕਹਿੰਦਾ ਇਕੱਲਾ ਸੌਂਫ, ਜੀਰਾ ਤੇ ਹਰ ਵਕਤ ਵੱਡੇ ਵੱਡੇ ਹਸਪਤਾਲਾਂ 'ਚ ਨਾ ਭੱਜਿਆ ਕਰੋ, ਕਦੇ ਕਦੇ ਆਯੁਰਵੈਦਿਕ ਦੀ ਛੋਟੀ ਜਿਹੀ ਡਿਸਪੈਂਸਰੀ ਵੀ ਲੱਭ ਲਿਆ ਕਰੋ, ਉਹਦੇ 'ਚ ਤੁਹਾਡੀ ਸਿਹਤ ਦਾ ਖਜ਼ਾਨਾ ਲੁਕਿਆ ਪਿਆ। ਜੇ ਤੁਹਾਨੂੰ ਆਯੁਰਵੈਦਿਕ ਵੈਦ ਨੇੜੇ ਤੇੜੇ ਨਹੀਂ ਮਿਲਦਾ ਤਾਂ ਸਾਡਾ ਜਿਹੜਾ ਨੰਬਰ ਤੁਹਾਡੀ ਸਕਰੀਨ 'ਤੇ ਹੈਗਾ ਉਹ 'ਤੇ ਮਾੜਾ ਮੋਟਾ ਟਰਾਈ ਕਰਿਆ ਕਰੋ, ਕਦੇ ਨਾ ਕਦੇ ਕਾਲ ਲੱਗ ਜਾਂਦੀ ਹੈ।
ਅਸੀਂ ਹਰ ਰੋਜ਼ ਤੁਹਾਡੇ ਨਾਲ health ਦੇ ਨਾਲ ਜੁੜੀਆਂ ਕਾਫੀ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਸ਼ੇਅਰ ਕਰਦੇ ਹਾਂ ਤੇ ਉਹਨਾਂ ਦੇ ਸੋਲਿਊਸ਼ਨਸ ਜਿਹੜੇ ਆ ਤੁਹਾਡੇ ਨਾਲ ਹਰ ਰੋਜ਼ ਹੀ ਅਸੀਂ ਸਾਂਝੇ ਵੀ ਕਰਦੇ ਹਾਂ। ਤੇ ਅੱਜ ਆਪਾਂ ਕਾਫੀ ਸਾਰੇ ਹੋਰ ਟੌਪਿਕਸ ਹੈ ਜੋ ਹਰ ਰੋਜ਼ ਹੀ ਲੇਡੀਜ਼ ਨੂੰ ਕਾਫੀ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਗੱਲ ਕਰੀਏ ਹਰ ਮਹੀਨੇ ਹੀ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਲੇਡੀਜ਼ ਨੂੰ ਆਉਂਦੀਆਂ, ਜਿਸ ਕਰਕੇ ਉਹਨਾਂ ਦਾ ਜਨਜੀਵਨ ਜੋ ਹੈ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਤੇ ਉਹ ਆਪਣੀ ਜ਼ਿੰਦਗੀ ਜਿਹੜਾ ਹੈਗਾ ਖੁੱਲ੍ਹ ਕੇ ਨਹੀਂ ਜੀ ਪਾਉਂਦੀਆਂ। ਤੇ ਇਨ ਸਭ ਦੇ ਉੱਤੇ ਹੀ ਜਿਹੜਾ ਹੈਗਾ ਅੱਜ ਆਪਾਂ ਗੱਲਬਾਤ ਕਰਾਂਗੇ, ਸੋਲਿਊਸ਼ਨਸ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਡੀ ਹਰ ਸਮੱਸਿਆ ਦਾ ਹੱਲ ਜਿਹੜਾ ਹੈਗਾ ਸਾਡੇ ਵੱਲੋਂ ਕੀਤਾ ਜਾਵੇ। ਤੇ ਇਸ ਵੇਲੇ ਆਪਣੇ ਨਾਲ ਵਰਦਾਨ ਆਯੁਰਵੈਦਾ ਦੇ MD Subhash Goyal ਜੀ ਮੌਜੂਦ ਹੈ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਡਾ ਵੀ ਮੈਡਮ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ, ਸਿਹਤ ਭਰੀ ਸਤਿ ਸ੍ਰੀ ਅਕਾਲ ਜੀ।
ਜੀ ਸਰ, ਤੁਸੀਂ ਸਿਹਤ ਭਰੀ ਸਤਿ ਸ਼੍ਰੀ ਅਕਾਲ ਤੇ ਕਰਤੀ, ਸਿਹਤਾਂ ਦੇ ਹਾਲ ਦੱਸੋ ਕਿਵੇਂ ਨੇ?
ਸਿਹਤਾਂ ਬਹੁਤ ਵਧੀਆ ਜੀ, ਕਿਰਪਾ ਗੁਰੂ ਮਹਾਰਾਜ ਦੀ ਬੜੀ।
ਜੀ ਚਲੋ ਫਿਰ ਆਪਣੀਆਂ ਮਾਵਾਂ ਭੈਣਾਂ ਦੀ ਥੋੜ੍ਹੀ ਜਿਹੀ ਸਿਹਤ ਠੀਕ ਕਰ ਲੈਂਦੇ ਹਾਂ, ਕਿਉਂਕਿ ਕਾਫੀ ਸਾਰੀਆਂ ਪ੍ਰੋਬਲਮਸ ਜੋ ਨੇ ਹਰ ਰੋਜ਼ ਹੀ ਤੇ ਹਰ ਮਹੀਨੇ ਕੁੜੀਆਂ ਨੂੰ ਆਉਂਦੀਆਂ ਰਹਿੰਦੀਆਂ।
ਜੀ ਜੀ,
ਸਭ ਤੋਂ ਪਹਿਲਾਂ ਆਪਾਂ PCOD ਦੀ ਗੱਲ ਕਰ ਲੈਂਦੇ ਹਾਂ, ਜੋ ਕਿ ਅੱਜ ਕੱਲ੍ਹ ਔਰਤਾਂ ਦੇ ਵਿੱਚ ਵੀ ਹੈ ਤੇ ਹਨਾ ਸਭ ਤੋਂ ਜ਼ਿਆਦਾ ਤਾਂ ਇਸ ਦਾ ਕੁੜੀਆਂ ਨੂੰ ਸਾਹਮਣਾ ਕਰਨਾ ਪੈਂਦਾ ਹੈ।
ਹਾਂ,
ਕੋਈ ਪਹਿਲਾਂ ਤਾਂ ਕਾਰਨ ਜਾਣ ਲੈਂਦੇ ਹਾਂ ਕਿ ਇਹ ਸਮੱਸਿਆ ਆਉਂਦੀ ਕਿਉਂ ਹੈ ਤੇ ਕੁਝ ਰਾਹਤ ਦੀ ਗੱਲ ਵੀ ਦੱਸੋ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਰਾਹਤ ਪਾ ਸਕਦੇ ਹਾਂ ਸਮੱਸਿਆ ਤੋਂ।
ਇਹ ਨਾ ਅੱਜ ਦੀ ਔਰ ਆਉਣ ਵਾਲੇ ਸਮੇਂ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਇਸ ਗੱਲ ਨੂੰ ਤੁਸੀਂ ਨੋਟ ਕਰ ਲਓ ਜਿੰਨੇ ਵੀ ਮੇਰੀਆਂ ਮਾਤਾ ਭੈਣਾਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ ਨੇ, ਔਰ ਇਹ ਗੱਲ ਕਲੀਅਰ ਹੈ ਕਿ ਅੱਜ ਇਹ ਸਾਰਾ ਟੌਪਿਕ ਤੁਹਾਡੇ ਲਈ ਆ, ਔਰ ਜਿਹੜੀਆਂ ਗੱਲਾਂ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਗਰ ਕੋਈ ਵੀ ਇਨਸਾਨ ਇਹ ਗੱਲਾਂ ਸਾਨੂੰ ਕੁਝ ਦੱਸ ਸਕੇ ਤਾਂ ਅਸੀਂ ਕੋਈ ਅੱਗੇ ਆਪਣੇ ਜੀਵਨ ਨੂੰ ਠੀਕ ਕਰ ਪਾਈਏ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਨੇ, ਬਹੁਤ ਛੋਟੀਆਂ-ਛੋਟੀਆਂ ਗੱਲਾਂ ਨੇ। ਮੈਂ ਕਿਉਂ ਕਰਦਾ ਕਿ ਮੇਰੇ ਕੋਲੇ ਆ ਕੇ ਦਿਨ ਦੇ ਵਿੱਚ ਘੱਟੋ ਘੱਟ 100-150 ਲੇਡੀਜ਼ ਨੇ ਜਿਹੜੀਆਂ ਆਪਣੇ ਬੱਚਿਆਂ ਲਈ ਆਉਂਦੀਆਂ ਨੇ, ਆਪਣੇ ਲਈ ਆਉਂਦੀਆਂ ਨੇ, ਆਪਣੇ ਪੇਰੈਂਟਸ ਲਈ ਆਉਂਦੀਆਂ ਨੇ, ਕੋਈ ਆਪਣੇ ਬਾਹਰ ਦੂਰ ਦਰਾਜ ਬੈਠੇ ਦੇਸ਼ ਵਿਦੇਸ਼ 'ਚ ਬੈਠੇ ਆਪਣੇ ਭਾਈ ਭਤੀਜਿਆਂ ਲਈ, ਆਪਣੇ ਰਿਸ਼ਤੇਦਾਰਾਂ ਲਈ ਗੱਲ ਕਰਦੀਆਂ ਨੇ। ਪਰ ਉਹ ਇੱਕ ਗੱਲ ਕਰਨੀ ਨਹੀਂ ਭੁੱਲਦੀਆਂ ਕਿ ਵੀਰ ਜੀ ਇੱਕ ਗੱਲ ਕਰਨੀ ਸੀ। ਮੈਂ ਕਹਿੰਦਾ ਦੱਸੋ। ਉਹ ਕਹਿੰਦੇ ਸਾਡੇ ਨਾ ਇੱਕ ਲੜਕੀ ਆ, ਉਹਦੀ ਉਮਰ ਹਲੇ ਮੁਸ਼ਕਲ ਨਾਲ 18-19 ਸਾਲ ਦੀ ਆ, ਉਹਨੂੰ PCOD ਦੀ ਪ੍ਰੋਬਲਮ ਆ। ਇਹ ਪਤਾ ਨਹੀਂ ਕਿਹਨੇ ਪੜ੍ਹਾਤਾ ਇੱਕ ਤਾਂ ਸਾਰਿਆਂ ਨੂੰ PCOD। ਮਤਲਬ ਠੀਕ ਹੈ, ਇੱਕ ਪ੍ਰੋਬਲਮ ਹੈਗੀ ਆ, ਉਹਨੂੰ ਇੰਨਾ ਵੀ ਨਾ ਫੈਲਾਓ ਕਿ ਉਹ ਪ੍ਰੋਬਲਮ ਸਾਡੇ ਉੱਤੇ ਇੱਕ ਬਹੁਤ ਵੱਡਾ ਹਊਆ ਬਣ ਜੇ। PCOD ਦਾ ਹੈ ਕੀ ਆ, ਸਿਰਫ ਇੱਕ ਗਰਮੀ ਦੀ ਸ਼ਿਕਾਇਤ ਹੋ ਜਾਂਦੀ ਆ। ਔਰ ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਜ਼ਿਆਦਾ ਬਾਹਰ ਰਹਿੰਦੀਆਂ ਨੇ, ਕੋਈ PG 'ਚ ਰਹਿ ਰਹੀ ਆ, ਕੋਈ ਕਿਤੇ ਰਹਿ ਰਹੀ ਆ, ਖਾਣ ਪਾਨ ਥੋੜ੍ਹਾ ਜਿਹਾ ਖਰਾਬ ਹੈ। ਅੱਗੇ ਤਾਂ ਘਰਾਂ 'ਚ ਰਹਿੰਦੇ ਸੀ ਆਪਾਂ, ਖਾਣਾ ਪੀਣਾ ਗੁੜ ਖਾ ਲਿਆ, ਇਹ ਖਾ ਲਿਆ, ਉਹ ਖਾ ਲਿਆ, ਤਾਂ ਬੱਚਿਆਂ 'ਚ ਲੇਡੀਜ਼ ਬਹੁਤ ਧਿਆਨ ਰੱਖਦੀਆਂ ਸੀ ਆਪਣੇ ਬੱਚਿਆਂ ਦਾ ਖਾਣ ਪੀਣ ਦੇ ਵਿੱਚ, ਦੁੱਧ, ਦਹੀਂ, ਲੱਸੀ, ਹਰ ਚੀਜ਼, ਉਹਦਾ ਬੜਾ ਗੁੱਡ ਇਫੈਕਟ ਰਹਿੰਦਾ ਸੀਗਾ। ਹੁਣ ਕੀ ਆ, ਹੁਣ ਬੱਚੇ ਬਾਹਰ PG 'ਚ ਰਹਿੰਦੇ ਆ, ਮੰਮੀ ਡੈਡੀ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਜੋ ਜੀ ਕਰਦਾ ਖਾਂਦੇ ਆ, ਜੋ ਜੀ ਕਰਦਾ ਪੀਂਦੇ ਆ। ਜਿਹੜੀਆਂ ਇੰਟਰਨਲ ਪ੍ਰੋਬਲਮ ਨੇ ਉਹਦੇ ਤੋਂ ਬਿਲਕੁਲ ਬੇਖਬਰ ਆ। ਜਦੋਂ ਮੰਮੀ ਨੂੰ ਮਿਲਦੇ ਆ ਫਿਰ ਉਹਨੂੰ ਦੱਸਦੀਆਂ ਨੇ ਵੀ ਮੰਮਾ ਮੈਨੂੰ ਐਤਕੀ ਐਂ ਹੋ ਗਿਆ, ਮੰਮਾ ਮੈਨੂੰ ਐਤਕੀ ਐਂ ਹੋ ਗਿਆ, ਅਤੇ ਉਹ ਮਾਂ ਨੂੰ ਸਾਰਾ ਕੁਛ ਪਤਾ ਹੁੰਦਾ ਵੀ ਇਹਦਾ ਖਾਣ ਪਾਨ ਠੀਕ ਨਹੀਂ, ਉਹ ਸਮਝਾਉਂਦੀ ਆ। ਫਿਰ ਜਦੋਂ ਸਮਝਾਉਣ ਲੱਗਦੀ ਆ ਫਿਰ ਚੱਕ ਕੇ ਆਪਦਾ ਝੋਲਾ ਜਿਹਾ ਫਿਰ ਭੱਜ ਲੈਂਦੀਆਂ ਨੇ ਵੀ ਤੂੰ ਤਾਂ ਹਰ ਵਕਤ ਲੈਕਚਰ ਦੇਈ ਜਾਂਦੀ ਆ। ਉਹ ਲੈਕਚਰ ਦੇ ਵਿੱਚ ਹੀ ਸਭ ਕੁਛ ਹੈ, ਮਾਂ ਬਾਪ ਦੀ ਗੱਲ ਸੁਣਿਆ ਕਰੋ। ਔਰ ਬਹੁਤ ਜ਼ਿਆਦਾ ਵੱਡਾ ਪ੍ਰੋਬਲਮ ਹੈ ਮੈਡਮ ਇਹ ਜਿਹੜਾ PCOD ਦਾ। ਅੱਜ ਕੱਲ੍ਹ ਕੀ ਆ ਕਿ ਹੈ ਕੁਛ ਵੀ ਨਹੀਂ, ਸਿੰਪਲ ਜਿਹੀਆਂ ਦਵਾਈਆਂ ਨੇ ਔਰ ਘਰੇ ਬੈਠੇ ਬਿਠਾਏ ਤੁਸੀਂ ਇਹਨਾਂ ਨੂੰ ਠੀਕ ਕਰ ਸਕਦੇ ਹੋ। ਮੈਂ ਤਾਂ ਕਹਿੰਦਾ ਇਕੱਲਾ ਸੌਂਫ, ਜੀਰਾ ਅਤੇ ਅਜਵਾਇਣ ਜਿਹੜਾ ਪਾਊਡਰ ਹੈ, ਇਹਨੂੰ ਜੇ ਲੈਂਦੇ ਰਹੋ ਤਾਂ ਵੀ ਤੁਹਾਡੇ ਪੇਟ ਦੀ ਪਾਚਨ ਕਿਰਿਆ ਠੀਕ ਰਹੂਗੀ, ਗਰਮੀ ਸ਼ਾਂਤ ਰਹੂਗੀ। ਔਰ ਜਿਹੜਾ ਤੁਹਾਡਾ ਪੀਰੀਅਡ ਅੱਗੇ ਪਿੱਛੇ ਆਉਂਦੇ ਆ, ਪੀਰੀਅਡ ਬਹੁਤ ਘੱਟ ਆਉਂਦੇ ਆ, ਜਾਂ ਕਈ ਵਾਰੀ 2-2 3-3 ਮਹੀਨੇ ਦਾ ਗੈਪ ਹੀ ਹੋ ਜਾਂਦਾ, ਕਈ ਵਾਰੀ ਇੱਦਾਂ ਦੀ ਜਿਹੜੀ ਚੀਜ਼ਾਂ ਨੇ ਉਹਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਵੀ ਪ੍ਰੋਵਾਈਡ ਕਰਦੇ ਹਾਂ। ਹੁਣ ਸਾਡੇ ਵੈਦ ਜੀ ਨੇ ਬਣਾਇਆ PCOD syrup, PCOD tablet, PCOD capsule. ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਜਿਹੜੇ ਵੈਦ ਆ ਉਹ ਪ੍ਰੋਡਕਟ ਦਾ ਨਾਮ ਉਹੀਓ ਰੱਖਦੇ ਆ ਜਿਹੜਾ ਤੁਹਾਨੂੰ ਸਿੱਧਾ ਸਮਝ ਆ ਜਾਏ, ਔਰ ਇਸ ਕਰਕੇ ਉਹ ਬਣਾਉਣਾ ਪਿਆ। ਮਹੀਨਾ ਲੈ ਲਓ, 2 ਮਹੀਨੇ ਲੈ ਲਓ, ਵੱਧ ਤੋਂ ਵੱਧ 3 ਮਹੀਨੇ ਲੈ ਲਓ, ਪੇਸ਼ੈਂਟ ਬਿਲਕੁਲ ਨੋਰਮਲ ਆ ਜਾਂਦਾ। ਉਸ ਤੋਂ ਬਾਅਦ ਉਹਦੀ ਦਵਾਈ ਘਟਾ ਘਟਾ ਕੇ ਹੌਲੀ ਹੌਲੀ ਬੰਦ ਕਰ ਦਿੱਤੀ ਜਾਂਦੀ ਹੈ। ਕੋਈ ਵੀ ਟੈਨਸ਼ਨ ਵਾਲੀ ਗੱਲ ਨਹੀਂ। ਪਲੀਜ਼ ਇਸ ਗੱਲ ਦਾ ਧਿਆਨ ਰੱਖਿਆ ਕਰੋ ਕਿ ਜਦੋਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਹਲਕਾ ਫੁਲਕਾ ਆਪਣੇ ਵੈਦ ਜੀ ਨਾਲ, ਘੱਟੋ ਘੱਟ ਨੇੜੇ ਤੇੜੇ ਆਪਣੇ ਕੋਈ ਆਯੁਰਵੈਦਿਕ ਦਾ ਵੈਦ ਲੱਭ ਲਓ, ਪਰ ਉਹ ਵੈਦ ਹੋਣਾ ਚਾਹੀਦਾ, ਜੱਕੜਾਂ ਮਾਰਨ ਵਾਲਾ ਨਹੀਂ, ਵੈਦ ਹੋਣਾ ਚਾਹੀਦਾ। ਉਹ ਵੈਦ ਤੁਹਾਨੂੰ ਮਿਲੂਗਾ ਕਿੱਥੇ, ਮੈਂ ਤੁਹਾਨੂੰ ਦੱਸ ਦਿੰਦਾ। ਤੁਹਾਡੇ ਨੇੜੇ ਤੇੜੇ ਅੱਜ ਕੱਲ੍ਹ ਆਯੁਰਵੈਦਿਕ ਦੀਆਂ ਇੰਨੀਆਂ ਡਿਸਪੈਂਸਰੀਆਂ ਖੁੱਲ੍ਹ ਗਈਆਂ ਗੌਰਮੈਂਟ ਵੱਲੋਂ, ਤਾਂ ਉਹਦੇ 'ਚ ਸਰਕਾਰੀ ਵੈਦ ਬੈਠੇ ਆ।
ਜਦੋਂ ਤੁਸੀਂ ਉਹਨਾਂ ਨੂੰ ਮਿਲੋਗੇ, ਉਹਨਾਂ ਦੀ ਸਟੱਡੀ ਉਸ ਤਰ੍ਹਾਂ ਹੋਈ ਹੈ, ਕਿਉਂਕਿ ਅਸੀਂ ਵੀ ਉਹਨਾਂ ਦੀ ਚੇਲੇ ਹਾਂ, ਸਾਡੇ ਕੋਲ ਵੀ ਉਹੀ ਵੈਦ ਬੈਠੇ ਆ ਸਾਰੇ, ਜਿਹੜੇ ਸਰਕਾਰੀ ਵੈਦ ਰਿਟਾਇਰ ਹੋਏ ਹੋਏ ਆ, ਉਹ ਸਾਡੇ ਕੋਲ ਆ, ਕਿਉਂਕਿ ਅਸੀਂ ਕੰਮ ਹੀ ਨਹੀਂ ਕਰਦੇ ਉਹਨਾਂ ਤੋਂ ਬਿਨਾਂ। ਔਰ ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਤੁਹਾਡੀਆਂ ਡਿਸਪੈਂਸਰੀਆਂ 'ਚ ਮਿਲਣਗੀਆਂ। ਹਰ ਵਕਤ ਵੱਡੇ ਵੱਡੇ ਹਸਪਤਾਲਾਂ 'ਚ ਨਾ ਭੱਜਿਆ ਕਰੋ, ਕਦੇ ਕਦੇ ਆਯੁਰਵੈਦਿਕ ਦੀ ਛੋਟੀ ਜਿਹੀ ਡਿਸਪੈਂਸਰੀ ਵੀ ਲੱਭ ਲਿਆ ਕਰੋ, ਉਹਦੇ 'ਚ ਤੁਹਾਡੀ ਸਿਹਤ ਦਾ ਖਜ਼ਾਨਾ ਲੁਕਿਆ ਪਿਆ। ਜੇ ਤੁਹਾਨੂੰ ਆਯੁਰਵੈਦਿਕ ਵੈਦ ਨੇੜੇ ਤੇੜੇ ਨਹੀਂ ਮਿਲਦਾ ਤਾਂ ਸਾਡਾ ਜਿਹੜਾ ਨੰਬਰ ਤੁਹਾਡੀ ਸਕਰੀਨ 'ਤੇ ਹੈਗਾ, ਉਹ 'ਤੇ ਮਾੜਾ ਮੋਟਾ ਟਰਾਈ ਕਰਿਆ ਕਰੋ, ਕਦੇ ਨਾ ਕਦੇ ਕਾਲ ਲੱਗ ਜਾਂਦੀ ਹੈ, ਕਿਉਂਕਿ ਸਾਡੀ ਕਾਲ ਹੀ ਨਹੀਂ ਲੱਗਦੀ। ਜਦੋਂ ਕਦੇ ਕਾਲ ਲੱਗ ਜਾਂਦੀ ਹੈ ਤਾਂ ਸਾਡੇ ਵੈਦ ਵੀ ਤੁਹਾਨੂੰ ਸਮਝਾ ਸਕਦੇ ਆ, ਨਹੀਂ ਤਾਂ ਜਿਹੜਾ ਐਡਰੈਸ ਦਿੱਤਾ ਹੋਇਆ ਉਸ ਐਡਰੈਸ 'ਤੇ ਸਿੱਧਾ ਹੀ ਆ ਵੱਜਿਆ ਕਰੋ, ਤਾਂ ਕੋਈ ਨਾ ਕੋਈ ਵੈਦ ਤਾਂ ਸਾਡਾ ਮਿਲੂਗਾ ਹੀ ਨਾ ਤੁਹਾਨੂੰ। ਤਾਂ ਇਸ ਕਰਕੇ ਰਾਏ ਲੈਂਦੇ ਰਿਹਾ ਕਰੋ।
ਜੀ ਸਰ, ਵੈਸੇ ਸਮੱਸਿਆਵਾਂ ਦੀ ਜੇ ਗੱਲ ਕਰੀਏ ਤਾਂ ਕੁੜੀਆਂ ਨੂੰ ਬਹੁਤ ਸਾਰੀਆਂ ਹੁੰਦੀਆਂ, ਕਹਿੰਦੇ ਆ ਨਾ ਕਿ ਕੁੜੀਆਂ ਦੀ ਜ਼ਿੰਦਗੀ ਸੌਖੀ ਹੈ, ਪਰ ਕੁੜੀਆਂ ਨੂੰ ਹਰ ਰੋਜ਼ ਜਿਹੜਾ ਹੈਗਾ ਹਜ਼ਾਰਾਂ ਸਮੱਸਿਆਵਾਂ ਦੇਖਣੀਆਂ ਪੈਂਦੀਆਂ। ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ, ਸਿਰ ਦਰਦ ਤੋਂ ਲੈ ਕੇ ਹੋਰ ਕੋਈ ਵੀ ਢਿੱਡ ਦਰਦ ਦੀ ਸਮੱਸਿਆ, ਕਦੀ ਹੱਥ ਸੋ ਗਏ, ਕਦੀ ਪੈਰ, ਬਹੁਤ ਸਾਰੀਆਂ ਹੁੰਦੀਆਂ। ਤੇ ਖੈਰ ਇਹਨਾਂ ਸਮੱਸਿਆਵਾਂ ਦੇ ਨਾਲ ਤਾਂ ਜੀਆ ਜਾ ਸਕਦਾ, ਪਰ ਜਿਹੜੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਔਂਕੜ ਬਣੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਮੈਨੋਪੌਜ਼ ਦੀ ਸਮੱਸਿਆ ਵੀ ਸ਼ਾਮਲ ਹੈ, ਉਸ ਸਮੱਸਿਆ ਬਾਰੇ ਜਿਹੜਾ ਹੈਗਾ ਤੁਸੀਂ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ, ਕਿਉਂਕਿ ਬਹੁਤ ਸਾਰਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਸਮੱਸਿਆ ਹੁੰਦੀ ਕੀ ਹੈ।
ਦੇਖੋ, ਇਹ ਨਾ ਮੈਨੋਪੌਜ਼ ਦੀ ਜਿਹੜੀ ਪ੍ਰੋਬਲਮ ਆ, ਹੁਣ ਇਹ ਗੱਲ ਬਹੁਤ ਗੌਰ ਨਾਲ ਸੁਣਿਓ ਮੇਰੀਆਂ ਜਿੰਨੀਆਂ ਵੀ ਮਾਤਾ ਭੈਣਾਂ ਨੇ, ਇਹ ਸਮਝ ਕੇ ਗੱਲ ਸੁਣਨੀ ਆ ਆਪਾਂ ਕਿ ਸਾਡਾ ਕੋਈ ਭਰਾ ਸਾਡੇ ਨਾਲ ਗੱਲ ਕਰ ਰਿਹਾ। ਔਰ ਇਹ ਅਸੀਂ ਬਹੁਤ ਨੇੜਿਓਂ ਦੇਖਿਆ, ਕਿਉਂਕਿ ਸਾਡੇ ਘਰ 'ਚ ਵੀ ਬਹੁਤ ਬੀਬੀਆਂ ਨੇ, ਮਾਤਾ ਭੈਣਾਂ ਨੇ, ਅਸੀਂ ਇਹਨਾਂ ਚੀਜ਼ਾਂ ਨੂੰ ਦੇਖਿਆ, ਸੁਣਿਆ, ਸਮਝਿਆ। ਔਰ ਜਿਹੜੀ ਵੈਦਗਿਰੀ ਆ ਅਲੱਗ ਚੀਜ਼ ਆ, ਜਿਹੜਾ ਇਹ ਚੀਜ਼ ਅਨੁਭਵ ਕਰਨਾ ਉਹ ਅਲੱਗ ਚੀਜ਼ ਆ। ਕਿਉਂਕਿ ਹੌਟ ਫਲਸ਼ ਜਦੋਂ ਹੋਣ ਲੱਗ ਜਾਂਦੇ ਆ, ਜਦੋਂ ਮੈਨੋਪੌਜ਼ ਦੀ ਜਿਵੇਂ ਕਹਿੰਦੇ ਪੀਰੀਅਡ ਬੰਦ ਹੋ ਗਏ। ਹੁਣ ਸਾਡੀਆਂ ਮਾਤਾ ਭੈਣਾਂ ਨੂੰ ਪਹਿਲਾਂ 50 ਸਾਲ ਦੀ ਉਮਰ 'ਚ ਬੰਦ ਹੁੰਦੇ ਸੀ, ਹੁਣ ਕਿਸੇ ਨੂੰ 42 ਸਾਲ 'ਚ ਹੋ ਜਾਂਦੇ ਆ, ਕਿਸੇ ਨੂੰ 40 'ਚ ਹੋ ਜਾਂਦੇ ਆ, ਕਿਸੇ ਨੂੰ ਉਸ ਤੋਂ ਪਹਿਲਾਂ ਵੀ ਹੋ ਜਾਂਦੇ ਆ। ਕਈ ਵਿਚਾਰੀਆਂ ਦੀ ਤਾਂ ਬੱਚੇਦਾਨੀ ਕੱਢ ਦਿੱਤੀ ਜਾਂਦੀ ਆ ਪਹਿਲਾਂ ਹੀ। ਤਾਂ ਇੱਦਾਂ ਦੇ ਜਿਹੜੇ ਲੋਕ ਲੇਡੀਜ਼ ਹੈਗੇ ਨੇ, ਉਹਨਾਂ ਨੂੰ ਮੈਨੋਪੌਜ਼ ਦੀ ਪ੍ਰੋਬਲਮ ਇਹਨੂੰ ਕਿਹਾ ਗਿਆ। ਅਤੇ ਇਹਦਾ ਕੀ ਮਤਲਬ ਹੁੰਦਾ ਕਿ ਬਾਡੀ 'ਚ ਵੀਕਨੈਸ, ਇੱਕ ਮਿੰਟ 'ਚ ਠੰਡ ਲੱਗਣ ਲੱਗ ਜਾਂਦੀ ਹੈ, ਇੱਕ ਮਿੰਟ ਦੇ ਵਿੱਚ ਗਰਮੀ ਇੰਨੀ ਲੱਗਦੀ ਹੈ ਕਿ ਬਰਫ਼ ਖਾ ਜਾਓ, ਫਰਿੱਜ 'ਚ ਹੀ ਵੜ ਕੇ ਬਹਿ ਜਾਓ, ਇੰਨਾ ਏਸੀ ਤੇਜ਼ 'ਚ। ਔਰ ਇਹ ਹੁੰਦੀ ਸਕਿੰਟਾਂ ਦੀ ਹੈ, ਮਿੰਟ ਵੀ ਨਹੀਂ ਲੱਗਦੇ, ਸਕਿੰਟੋ ਸਕਿੰਟੀ ਲੇਡੀਜ਼ ਦਾ ਸਰੀਰ ਨਿਚੋੜ ਦਿੰਦੀ ਹੈ ਇਹ ਪ੍ਰੋਬਲਮ, ਉਹਨੂੰ ਠੰਡੀਆਂ ਤੌਣੀਆਂ। ਅੱਛਾ, ਜਿਹੜੇ ਅਣਜਾਣ ਲੋਕ ਆ, ਹਲੇ ਚਲੋ ਹੁਣ ਤਾਂ ਬਹੁਤ ਪੜ੍ਹ ਲਿਖ ਗਏ ਆਪਾਂ, ਲੇਕਿਨ ਅੱਗੇ ਬਹੁਤ ਅਣਜਾਣ ਜਿਹੜੇ ਮਤਲਬ ਬਿਲਕੁਲ ਹੀ ਪਿੰਡਾਂ ਦੀ ਗੱਲ ਕਰੀਏ ਆਪਾਂ, ਉਹ ਬੁੜੀਆਂ ਕਈ ਵਾਰੀ ਚੱਕਰ 'ਚ ਪੈ ਜਾਂਦੀਆਂ ਨੇ ਵੀ ਇਹਦੇ 'ਚ ਤਾਂ ਕੋਈ ਭੂਤ ਜਿੰਨ ਆਉਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਮਿੰਟ 'ਚ ਤਾਂ ਠੰਡੀ ਹੋ ਜਾਂਦੀ ਆ, ਮਿੰਟ 'ਚ ਗਰਮ ਹੋ ਜਾਂਦੀ ਆ, ਮਿੰਟ 'ਚ ਦੌਰਾ ਪੈ ਜਾਂਦਾ, ਕੰਮ ਕਰਦੀ ਕਰਦੀ ਜਾ ਕੇ ਮੰਜੇ 'ਤੇ ਪੈ ਜਾਂਦੀ ਆ, ਵੀ ਇਹ ਤਾਂ ਜਾਂ ਤਾਂ ਫਫੜੇ ਕਰਦੀ ਆ ਜਾਂ ਇਹ 'ਚ ਕੋਈ ਬਾਹਰਲੀ ਹਵਾ ਲੱਗ ਗਈ, ਉਹ ਬਾਬਿਆਂ ਦੇ ਚੱਕਰ 'ਚ ਪੈ ਜਾਂਦੀ ਆ।
ਹੂੰ
ਤਾਂ ਇਹ ਵੀ ਇੱਕ ਵੱਡੀ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿੰਨੀਆਂ ਵੀ ਸਾਡੀਆਂ ਭੈਣਾਂ ਸੁਣ ਰਹੀਆਂ ਨੇ ਪ੍ਰੋਗਰਾਮ, ਇਹ ਜਿਹੜੀ ਪ੍ਰੋਬਲਮ ਹੈਗੀ, ਇਹ ਉਹਨਾਂ ਭੈਣਾਂ ਨੂੰ ਆਉਣੀ ਆਉਣੀ ਹੈ ਜਿਨ੍ਹਾਂ ਨੂੰ ਪੀਰੀਅਡ ਬੰਦ ਹੋ ਜਾਂਦੇ ਆ। ਉਸ ਟਾਈਮ ਬਹੁਤ ਖਿਆਲ ਰੱਖੋ ਕਿ ਅਸੀਂ ਮੈਨੋਪੌਜ਼ ਦੀ ਜਿਹੜੀ ਪ੍ਰੋਬਲਮ ਆ, ਉਹਨੂੰ ਕਿਵੇਂ ਫੇਸ ਕਰਨਾ। ਹੁਣ ਸਾਡੇ ਜਿਹੜੇ ਵੈਦ ਆ, ਉਹਨਾਂ ਨੇ ਹਰ ਚੀਜ਼ ਤੇ ਕੰਮ ਕਰਿਆ, ਉਹਦੇ ਤੇ ਹੀ ਬੋਲਦੇ ਆ ਅਸੀਂ, ਕਿਉਂਕਿ ਉਹਨਾਂ ਨੇ ਇੱਕ ਕੈਪਸੂਲ ਬਣਾਇਆ 11 ਵਿਨ। 11 ਵਿਨ ਮਤਲਬ 11 ਵਿਨ। ਉਹਦੇ ਵਿੱਚ 11 ਜੜੀ ਬੂਟੀਆਂ, ਵੀਟ ਗ੍ਰਾਸ ਹੋ ਗਿਆ, ਮੋਰਿੰਗਾ ਹੋ ਗਿਆ ਤੇ ਇੱਕ ਉਹਦੇ ਵਿੱਚ ਚਲਾਈ ਦਾ ਸਾਗ ਜਿਹੜਾ ਬਣਦਾ ਉਹਦਾ ਐਕਸਟ੍ਰੈਕਟ ਹੋ ਗਿਆ। ਮਤਲਬ ਇਸ ਤਰ੍ਹਾਂ ਦੀਆਂ 11 12 ਚੀਜ਼ਾਂ ਪਾ ਕੇ ਉਹਨੂੰ ਤਿਆਰ ਕੀਤਾ ਗਿਆ ਤਾਂ ਕਿ ਜਿਹੜੀ ਮੈਨੋਪੌਜ਼ ਕਰਕੇ ਤੁਹਾਨੂੰ ਇਹ ਹੌਟ ਫਲੈਸ਼ਿਸ ਦੀ ਪ੍ਰੋਬਲਮ ਆ, ਮੂਡ ਸਵਿੰਗ ਦੀ ਪ੍ਰੋਬਲਮ ਆ, ਮੂਡ ਜੇ ਹਰ ਵਕਤ ਇੱਕ ਮਿੰਟ 'ਚ ਹੈਪੀ, ਇੱਕ ਮਿੰਟ 'ਚ ਡੈੱਡ, ਇੱਕ ਮਿੰਟ 'ਚ ਸੋਗ, ਇਸ ਤਰ੍ਹਾਂ ਦਾ ਜਿਹੜਾ ਪ੍ਰੋਬਲਮ ਆ, ਉਹਦੇ ਵਾਸਤੇ ਇਹ 11 ਵਿਨ ਕੈਪਸੂਲ ਜਿਹੜਾ ਹੈਗਾ।